ਉਹ ਛੇ ਪੋਹ ਦੀ ਰਾਤ ਨੂੰ ਗੁਰੂ ਕਲਗੀਧਰ ਸਾਹਿਬ ਜੀ ਕਿਲ੍ਹਾ ਛੱਡਦੇ ਆ। ਪਿੱਛੋਂ ਵਾਅਦੇ ਤੋਂ ਮੁਕਰਿਆਂ ਹਮਲੇ ਕੀਤੇ, ਗੁਰੂ ਕਲਗੀਧਰ ਸਾਹਿਬ ਦੀ ਬੇਅੰਤ ਫੌਜ ਸ਼ਹੀਦ ਕੀਤੀ। ਸਤਿਗੁਰੂ ਫਿਰ ਇੱਥੋਂ ਖਾਲਸਾ ਜੀ ਜਦੋਂ ਸਰਸਾ ਪਾਰ ਕੀਤੇ, ਇਹ ਸੰਖੇਪ ਹੀ ਹੈ। ਸੱਚੇ ਪਾਤਸ਼ਾਹ ਦੇ ਕੋਲ ਪੰਦਰਾਂ ਸੌ ਸਿੰਘ ਸੀਗਾ ਜਦੋਂ ਮਹਾਰਾਜ ਨੇ ਕਿਲ੍ਹਾ ਛੱਡਿਆ ਲਗਭਗ। ਤੇ ਜਦੋਂ ਪਾਤਸ਼ਾਹ ਮਹਾਰਾਜ ਜੀ ਕੁਝ ਪਿਛਾਂ ਸ਼ਹੀਦ ਹੁੰਦੇ ਹੁੰਦੇ ਜਦੋਂ ਸਰਸਾ ਨਦੀ ਲੰਘੇ, ਉਦੋਂ ਬਾਅਦ ਖਾਲਸਾ ਜੀ ਗੁਰੂ ਕਲਗੀਧਰ ਸਾਹਿਬ ਜੀ ਕੋਲ ਮਸਾਂ ਕੋ ਸੈਂਕੜਾ ਸਿੰਘ ਮੰਨ ਲਓ ਸੌ ਵੀ ਛੇ ਸੌ ਦੇ ਲਾਗੇ ਸਿੰਘ ਤਾਂ ਇਹਦੀ ਭੇਟਾ ਹੀ ਚੜ੍ਹ ਗਿਆ ਨਾ ਸਰਸਾ ਨਦੀ ਦੀ। ਥੋੜ੍ਹੇ ਜਿਹੇ ਸਿੰਘ ਪਾਰ ਲੰਘੇ ਸੀ ਜਾਂ ਮਹਾਰਾਜ ਦਾ ਪਰਿਵਾਰ, ਮਾਤਾ ਗੁਜਰ ਕੌਰ, ਸਾਹਿਬਜ਼ਾਦੇ। ਇੱਥੋਂ ਪਾਤਸ਼ਾਹ ਫਿਰ ਜਦੋਂ ਕੁਝ ਸਿੰਘ ਲੈ ਕੇ ਜਦੋਂ ਮਹਾਰਾਜ ਚਮ ਇੱਥੇ ਚਮਕੌਰ ਪਿੰਡ ਸੀ, ਇੱਥੇ ਆਏ ਨਾ, ਬਾਗ 'ਚ ਮਹਾਰਾਜ ਨੇ ਡੇਰਾ ਕੀਤਾ ਬਾਰ-ਬਾਰ। ਤੇ ਬੁੱਧੀ ਚੰਦ ਨਾਮ ਦੇ ਜੱਟ ਦੀ ਇਹ ਗੜ੍ਹੀ ਸੀ। ਇਹ ਮਹਾਰਾਜ ਨੇ ਜਦੋਂ ਕਬਜ਼ੇ 'ਚ ਕੀਤੀ ਗੜ੍ਹੀ ਲਈ, ਉਦੋਂ ਸਤਿਗੁਰਾਂ ਕੋਲ ਕੇਵਲ ਅਠਤਾਲੀ ਸਿੰਘ ਸੀ, ਦੋਵੇਂ ਸਾਹਿਬਜ਼ਾਦੇ ਤੇ ਪੰਜ ਪਿਆਰੇ ਵਿੱਚ ਪਾ ਕੇ। ਉਹ ਉਣੰਜਵੇਂ ਕਲਗੀਧਰ ਸਾਹਿਬ ਜੀ ਆਪ ਸਨ। ਸੱਚੇ ਪਾਤਸ਼ਾਹ ਮਹਾਰਾਜ ਨੇ ਖਾਲਸਾ ਜੀ ਵੀ ਰਾਤ ਤੱਕ ਘੇਰਾ ਪੈ ਚੁੱਕਿਆ ਸੀ। ਸ਼ਾਮ ਨੂੰ ਜਿਵੇਂ ਅੱਠ ਕੁ ਵੱਜਦੇ, ਨੌ, ਨੌ ਕੁ ਵਜੇ ਫੌਜਾਂ ਚੁਫੇਰੇ ਢੁੱਕਣ ਲੱਗ ਪਈਆਂ ਸੀ ਗੜ੍ਹੀ ਦੇ, ਜਿਹੜੇ ਮਹਾਰਾਜ ਦੇ ਪਿੱਛੋਂ ਕਿਲ੍ਹੇ ਤੋਂ ਪਿੱਛਾ ਕਰਦੇ ਆਉਂਦੇ ਸੀ ਨਾ ਅਨੰਦਪੁਰ ਸਾਹਿਬ ਤੋਂ। ਉਹਨਾਂ ਰਾਤ ਨੂੰ ਨੌ ਕੁ ਵਜੇ ਲਾਗੇ ਫੌਜ ਨੂੰ ਪਤਾ ਲੱਗ ਗਿਆ ਸੀ ਵੀ ਮਹਾਰਾਜ ਗੜ੍ਹੀ 'ਚ ਹੈ। ਉਹਨਾਂ ਫਿਰ ਘੇਰਾ ਪਾਉਣਾ ਸ਼ੁਰੂ ਕਰ ਦਿੱਤਾ ਸੀ। ਤੇ ਖਵਾਜਾ ਮਰਦੂਦ ਜਿਹੜਾ ਸੀ ਦਿੱਲੀਓਂ ਔਰੰਗੇ ਨੇ ਭੇਜਿਆ, ਦਸ ਲੱਖ ਉਹਦੀ ਇਕੱਲੇ ਦੀ ਫੌਜ ਸੀ ਜਿਹੜੀ ਦਿੱਲੀਓਂ ਚੜ੍ਹ ਕੇ ਆਈ ਸੀ, ਦਸ ਲੱਖ ਫੌਜ। ਓਨੇ ਚਿਰ ਨੂੰ ਉਹ ਵੀ ਪੁੱਛਦੀ ਪੁਛਾਉਂਦੀ ਤੇ ਇੱਥੇ ਗੜ੍ਹੀ ਆ ਗਈ ਚਮਕੌਰ ਸਾਹਿਬ। ਦਸ ਲੱਖ ਫੌਜ ਤਾਂ ਕੱਲੀ ਦਿੱਲੀਓਂ ਭੇਜੀ ਹੋਈ ਫੌਜ ਸੀ। ਉਹਦੇ ਵਿੱਚ ਗੁਰੂ ਕਲਗੀਧਰ ਸਾਹਿਬ ਦਾ ਜਫਰਨਾਮਾ ਸਾਹਿਬ ਹੈ, ਉਹਦੇ ਵਿੱਚ ਜ਼ਿਕਰ ਆਉਂਦਾ, ਮਹਾਰਾਜ ਨੇ ਆਪ ਲਿਖਿਆ ਵੀ ਜਦੋਂ ਔਰੰਗੇ ਨੂੰ ਜਫਰਨਾਮਾ ਲਿਖਿਆ, ਸਤਿਗੁਰਾਂ ਨੇ ਦਸ ਲੱਖ ਫੌਜ ਦਾ ਦਿੱਲੀਓਂ ਆਈ ਦਾ ਜ਼ਿਕਰ ਕੀਤਾ, ਪਹਾੜੀਆਂ ਦੀ ਦਾ ਨਹੀਂ। ਬਾਈ ਧਾਰ ਦੇ ਪਹਾੜੀ ਰਾਜੇ, ਉਹਨਾਂ ਦੀ ਫੌਜ ਵੱਖਰੀ, ਜਿਹੜੇ ਰੰਗੜ ਸੀ ਇੱਥੋਂ ਦੇ ਉਹਨਾਂ ਦੀ ਵੱਖਰੀ, ਗੁੱਜਰਾਂ ਦੀ ਵੱਖਰੀ, ਤੇ ਜਿਹੜੇ ਇੱਕ ਲੁਟੇਰੇ ਹੁੰਦੇ ਖਾਲਸਾ ਜੀ, ਅੱਗੇ ਜਿਹੜੇ ਸਰਕਾਰਾਂ ਸਨ ਨਾ, ਆ ਹੁਣ ਵੀ ਐਂ ਕਰਦੇ ਆ, ਆ ਕੋਈ ਕੰਮ ਕਢਾਉਣਾ ਹੋਵੇ ਜਿਹੜੇ ਆ ਗੈਂਗਸਟਰ ਆ ਤੇ ਆ ਕੋਈ ਫਲਾਣਾ ਜੀ, ਇਹ ਬਦਮਾਸ਼, ਇਹ ਸਰਕਾਰ ਦੇ ਹੀ ਹੁੰਦੇ ਆ। ਇਹ ਕਾਰਨ ਹੁੰਦਾ ਵੀ ਲੁੱਟ ਖੋਹ ਸਾਰੀ ਤੁਹਾਡੀ, ਕਿਸੇ ਨੂੰ ਮਰਵਾਉਣਾ ਜੇ ਅਸੀਂ ਸਿੱਧਾ ਮਾਰਾਂਗੇ, ਤੇ ਉਹਦਾ ਸਾਡਾ ਨਾਂ ਆਉਂਦਾ, ਤੁਸੀਂ ਮਰਵਾ ਦਿਓ, ਹੋਣ ਤੁਹਾਨੂੰ ਕੁਝ ਨਹੀਂ ਦਿੰਦੇ ਸੀ। ਇਹ ਸਰਕਾਰ ਦੇ ਭਾੜੇ ਦੇ ਟੱਟੂ ਹੁੰਦੇ ਆ। ਇਹਨਾਂ ਨੇ ਖਾਲਸਾ ਜੀ ਖਰੀਦਿਆ, ਸਾਰੇ ਬੰਦੇ ਜਿੰਨੇ ਸੀ ਉਹ ਸਾਰਿਆਂ ਨੂੰ ਖੁੱਲ੍ਹ ਦਿੱਤੀ ਵੀ ਅਨੰਦਪੁਰ ਸਾਹਿਬ ਜੇ ਤੁਸੀਂ ਲੁੱਟਾ, ਲੁੱਟ ਤੁਹਾਡੀ ਹੋਊਗੀ, ਉਹ ਉਹ ਸਾਡੀ ਨਹੀਂ, ਤਨਖਾਹਾਂ ਨਹੀਂ ਤੁਹਾਨੂੰ ਦੇਣੀਆਂ, ਪਰ ਅਨੰਦਪੁਰ ਲੁੱਟ ਲਓ, ਸਾਰਾ ਕੁਝ ਤੁਹਾਡਾ। ਇਹ ਮਹਾਰਾਜ ਕੋਲ ਖਜ਼ਾਨੇ ਦੇ ਚੱਕਰ 'ਚ ਲੁੱਟ ਦਾ ਮਾਲ ਲੈਣ ਵਾਸਤੇ ਰੰਗੜ ਤੇ ਗੁੱਜਰ ਤੇ ਜਿਹੜੀ ਲਟੇਰੇ ਹੁੰਦੇ ਇਲਾਕੇ ਦੇ ਬਦਮਾਸ਼, ਉਹ ਵੀ ਮਹਾਰਾਜ ਦੇ ਉੱਪਰ ਚੜ੍ਹਾਈ ਕਰਕੇ ਆਏ ਸੀ, ਇਹਨਾਂ ਦੇ ਨਾਲ ਸੀ ਉਹ ਸਾਰੇ। ਜਦੋਂ ਖਾਲਸਾ ਜੀ ਫੌਜ ਦੀ ਗਿਣਤੀ ਕਵੀ ਸੰਤੋਖ ਸਿੰਘ ਸਾਹਿਬ ਨੇ ਲਿਖੀ, ਕਹਿੰਦੇ ਵੀ ਇੱਕ ਇੱਕ ਮੁੱਠੀ ਮਿੱਟੀ ਦੀ ਭਰ ਕੇ ਕੋਈ ਕੱਚੀ ਗੜ੍ਹੀ ਤੇ ਸੁੱਟਦਾ ਨਾ ਬਾਹਰੋਂ, ਜਿਹੜੀ ਫੌਜ ਸੀ ਵੀ ਗੜ੍ਹੀ ਮਿੱਟੀ ਨਾਲ ਪੂਰੀ ਜਾ ਸਕਦੀ ਸੀ, ਇੱਕ ਇੱਕ ਮੁੱਠ ਵੀ ਕੋਈ ਸੁੱਟ ਦਿੰਦਾ, ਕਿੰਨੀ ਫੌਜ ਹੋਏਗੀ। ਸੱਚੇ ਪਾਤਸ਼ਾਹ ਮਹਾਰਾਜ, ਉਹ ਫੌਜ ਦੀ ਗਿਣਤੀ ਤਾਂ ਜਿਹੜੀ ਹੈ ਖਾਲਸਾ ਜੀ, ਉਹ ਸਿੰਘ ਕਿਹੋ ਜਿਹੇ ਹੋਣਗੇ ਜਿਨ੍ਹਾਂ ਨੇ ਅੜਤਾਲੀ ਸਿੰਘਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਦਾ ਉਦੋਂ ਵੀ ਸਾਥ ਨਹੀਂ ਛੱਡਿਆ ਜਦੋਂ ਭੁੱਖ ਨਾਲ ਘੁਲਦੇ ਰਹੇ, ਸਰੀਰ ਤੇ ਕੋਈ ਕੱਪੜਾ ਨਹੀਂ। ਇਹ ਖਾਲਸਾ ਜੀ ਮਹਾਰਾਜ ਦਾ ਪ੍ਰੇਮ ਹੈ ਸਿੱਖਾਂ ਦਾ ਪਾਤਸ਼ਾਹ ਨਾਲ। ਕਹਿੰਦੇ ਜਦੋਂ ਪਾਤਸ਼ਾਹ ਮਹਾਰਾਜ ਸਾਧ ਸੰਗਤ ਜੀ ਗੁਰੂ ਕਲਗੀਧਰ ਸਾਹਿਬ ਨੂੰ ਸਿੰਘ ਕਿਵੇਂ ਰੱਖਦੇ ਸੀ, ਹੁਣ ਵਾਲਿਆਂ ਵਾਂਗੂ ਨਹੀਂ ਹੈ ਵੀ ਗੁਰੂ ਗ੍ਰੰਥ ਸਾਹਿਬ ਜਿਵੇਂ ਜੋ ਮਰਜ਼ੀ ਹੋਈ ਜਾਵੇ ਸਾਨੂੰ ਕੋਈ ਮਤਲਬ ਨਹੀਂ, ਅਸੀਂ ਵੀ ਗੁਰੂ ਮੰਨਦੇ ਹਾਂ ਨਾ ਗੁਰੂ ਸਾਹਿਬ ਨੂੰ, ਇਹੋ ਜਿਹੇ ਨਹੀਂ ਸਨ ਸਿੰਘ। ਜਦੋਂ ਕੱਚੀ ਗੜ੍ਹੀ ਵਿੱਚ ਸਿੰਘ ਆਏ ਆ ਨਾ ਅੜਤਾਲੀ ਤੇ ਮਹਾਰਾਜ ਆਏ ਆ, ਕਿਹੜਾ ਕੋਲ ਬਿਸਤਰਾ ਸੀ ਕੋਈ, ਪਰ ਗੁਰੂ ਕਲਗੀਧਰ ਸਾਹਿਬ ਨੂੰ ਫੇਰ ਵੀ ਉੱਚਾ ਆਸਣ ਲਾ ਕੇ ਬਹਾਇਆ। ਪਤਾ ਕਾਹਦਾ ਆਸਣ ਲਾਇਆ ਸਿੰਘਾਂ ਨੇ? ਆਪਦੇ ਖਾਲਸਾ ਜੀ ਜਿਹੜੇ ਬੁੱਕਲਾਂ ਸੀ ਨਾ ਸਰੀਰਾਂ ਤੇ ਚਾਦਰਿਆਂ ਦੀਆਂ ਮਾਰੀਆਂ ਮਾੜੀਆਂ ਮੋਟੀਆਂ, ਉਹ ਲਾਹ ਕੇ ਸਿਰ ਦੇ ਵੱਡੇ ਦਮਾਲੇ ਲਾਹ ਕੇ ਤੇ ਸਾਰੇ ਕੱਪੜੇ ਕੱਟ ਸਰੀਰ ਦੇ ਬਿਲਕੁਲ ਮਾੜੀਆਂ ਜਿਹੜੀਆਂ ਥੱਲੇ ਹੁੰਦੀਆਂ ਕੁੜਤੀਆਂ ਸਿੰਘ ਪਾਉਂਦੇ ਆ, ਉਹ ਰਹਿ ਗਈਆਂ, ਆਪਦੇ ਸਰੀਰ ਦੇ ਕੱਪੜੇ ਲਾਹ ਕੇ ਤੇ ਆਸਣ ਬਣਾਇਆ ਮਹਾਰਾਜ ਵਾਸਤੇ ਪੋਹ ਦੇ ਮਹੀਨੇ 'ਚ। ਮਹਾਰਾਜ ਨੂੰ ਨੀਵੇਂ ਥਾਂ ਨਹੀਂ ਬਹਿਣ ਦਿੱਤਾ। ਇੰਨਾ ਪਿਆਰ ਸੀ ਸਿੰਘਾਂ ਦਾ ਮਹਾਰਾਜ ਨਾਲ। ਆਪਦੇ ਸਰੀਰ ਦੇ ਕੱਪੜੇ ਲਾਹ ਕੇ ਤੇ ਉਹ ਆਸਣ ਬਣਾਇਆ ਤੇ ਮਹਾਰਾਜ ਨੂੰ ਆਪਦੇ ਸਰੀਰ ਦੇ ਕੱਪੜੇ ਲਾਹ ਕੇ ਉੱਚੇ ਆਸਣ ਤੇ ਬਹਾਇਆ ਸਿੰਘਾਂ ਨੇ। ਇੰਨਾ ਪ੍ਰੇਮ ਸੀ ਖਾਲਸੇ ਦਾ ਪਾਤਸ਼ਾਹ ਨਾਲ। ਜਦੋਂ ਫਿਰ ਪਾਤਸ਼ਾਹ ਮਹਾਰਾਜ ਉਹ ਪੋਹ ਦੀ ਖਾਲਸਾ ਜੀ ਛੇ ਵਾਲੀ ਰਾਤ ਨੂੰ ਕਿਲ੍ਹਾ ਛੱਡਿਆ, ਇੱਥੇ ਆਉਂਦਿਆਂ ਸੱਤ ਸ਼ਾਮ ਪੈ ਗਈ ਸੀ। ਸੱਤ ਦੀ ਰਾਤ ਰਾਤ ਫਿਰ ਘੇਰਾ ਪੈ ਗਿਆ, ਅੱਠ ਨੂੰ ਤੜਕੇ ਜੰਗ ਹੁੰਦਾ ਚਮਕੌਰ ਸਾਹਿਬ ਦਾ। ਉਹਦੇ ਵਿੱਚ ਖਾਲਸਾ ਜੀ ਚੌ ਅੜਤਾਲੀ ਸਿੰਘਾਂ ਚੋਂ ਮਰਨੇ ਅੱਠ ਇੱਕ ਬਾਈ ਤੇ ਅੱਠ ਇੱਕ ਬਾਈ ਤੇ ਚਾਰ ਚਫੇਰੇ ਲਾ ਕੇ ਅੱਠ ਚੌਕਾ ਬੱਤੀ, ਦੋ ਸਿੰਘ ਡਿਉਢੀ ਤੇ ਉੱਪਰਲੇ ਪਾਸੇ ਵੀ ਬੂਹਾ ਨਾ ਤੋੜਨਾ, ਭਾਈ ਕੋਠਾ ਸਿੰਘ ਵਰਗੇ ਤੇ ਭਾਈ ਸੰਗਤ ਸਿੰਘ ਹੋਣੀ ਉਹ ਡਿਉਢੀ ਤੇ ਸੀ ਉੱਤੇ।
ਚੌਂਤੀ ਤੇ ਬਾਕੀ ਸਿੰਘ ਸਿੱਕਾ ਬਰੂਦ ਹਾਜ਼ਰ ਕਰਨ ਤੇ ਤੇ ਮਹਾਰਾਜ ਦੇ ਨਾਲ ਪੰਜ ਸਿੰਘ, ਜਿੱਥੇ ਚਬਾਰਾ ਸੀ ਉਹਦੇ ਉੱਪਰ, ਉਹ ਮਹਾਰਾਜ ਆਪ ਦਾ ਆਸਣ ਪਾਤਸ਼ਾਹ ਦਾ ਉੱਥੇ ਸੀ। ਗਰੀਬ ਨਵਾਜ ਪਾਤਸ਼ਾਹ ਤੜਕੇ ਸੂਰਜ ਦੀ ਪਹਿਲੀ ਕਿਰਨ ਦੇ ਨਾਲ ਨਗਾਰੇ ਵੱਜ ਗਏ ਤੇ ਬਾਹਰੋਂ ਪੌੜੀ ਲਾ ਕੇ ਅੰਦਰ ਵੜਨ ਦੀ ਕੋਸ਼ਿਸ਼ ਕਰਦੇ ਆ। ਦਸਵੇਂ ਪਾਤਸ਼ਾਹ ਦਾ ਖਾਲਸਾ ਜਦੋਂ ਚਮਕੌਰ ਦਾ ਜੰਗ ਕੋਈ ਸੁਣ ਲਵੇ ਨਾ, ਗੁਰਪ੍ਰਤਾਪ ਸੂਰਜ ਗ੍ਰੰਥ ਅੰਦਰ, ਤੇ ਬੇਅਣਖ ਬੇਗੈਰਤ ਬੰਦਿਆਂ 'ਚ ਵੀ ਅਣਖ ਜਾਗ ਪੈਂਦੀ ਹੈ। ਐਡਾ ਸੰਸਾਰ ਤੇ ਇਹੋ ਜਿਹਾ ਜੰਗ ਨਾ ਹੋਇਆ ਨਾ ਗਾਂਹ ਹੋਣਾ। ਤੀਹ ਲੱਖ ਬੰਦਾ ਬਾਹਰੋਂ ਤੋਪਾਂ ਬੰਦੂਕਾਂ ਲੈ ਕੇ ਤੇ ਅੰਦਰ ਕੱਲੀਆਂ ਛੋਟੀਆਂ ਬੰਦੂਕਾਂ ਤੇ ਬਸ ਬਰਛੇ ਤੇ ਤਲਵਾਰਾਂ। ਬਾਹਰੋਂ ਪੌੜੀ ਲਾ ਕੇ ਅੰਦਰ ਵੜਦੇ, ਜਿਹੜਾ ਪੌੜੀ ਲਾਉਂਦਾ ਡਿਉਢੀ ਨੂੰ, ਗੜ੍ਹੀ ਨੂੰ, ਪਾਤਸ਼ਾਹ ਮਾਰਦੇ ਸਿੰਘ ਲਾਗੇ ਨਾ ਢੁੱਕਣ ਦਿੰਦੇ। ਬੜਾ ਜ਼ੋਰ ਲਾਇਆ। ਇੱਕ ਖਾਲਸਾ ਜੀ ਜਿਹੜਾ ਮਲੇਰਕੋਟਲੇ ਵਾਲਾ ਨਵਾਬ ਸ਼ੇਰ ਮੁਹੰਮਦ ਸੀ, ਇਹਦਾ ਭਰਾ ਸੀ ਨਾਹਰ ਖਾਂ, ਬਹੁਤ ਤੜਿਆ ਜਰਨੈਲ ਸੀ। ਇਹ ਕਹਿੰਦਾ ਵੀ ਮੈਂ ਅੱਗੇ ਜਾਣਾ ਤੇ ਮੈਂ ਪੌੜੀ ਲਾ ਕੇ ਚੜ੍ਹਦਾ, ਕੌਣ ਨਹੀਂ ਜਾਣ ਦਿੰਦਾ ਅੰਦਰ, ਤੁਸੀਂ ਵੜਦੇ ਨਹੀਂ ਅੰਦਰ। ਇਹ ਲਲਕਾਰ ਕੇ ਤੇ ਪੌੜੀ ਲਾ, ਇਹਨੇ ਜਦੋਂ ਭਾਗ ਮਾੜਾ ਹੋਵੇ ਖਾਲਸਾ ਜੀ, ਇਹਨੂੰ ਅੰਦਰ ਹੁਣ ਕੀ ਹੋ ਰਿਹਾ, ਉੱਚੀਆਂ ਕੰਧਾਂ ਸੀ ਗੜ੍ਹੀ ਦੀਆਂ, ਪਤਾ ਨਹੀਂ ਅੰਦਰ। ਜਦੋਂ ਇਹਨੇ ਪੌੜੀ ਲਾਈ, ਪੌੜੀ ਚੜ੍ਹਿਆ ਤੇ ਪੌੜੀ ਇਹਦੀ ਰੱਬੋ ਉੱਥੇ ਲੱਗ ਗਈ ਜਿੱਥੇ ਗੁਰੂ ਕਲਗੀਧਰ ਸਾਹਿਬ ਜੀ ਬੈਠੇ ਸਨ। ਜਿਹੜੀ ਗੜ੍ਹੀ ਦੇ ਤੁਸੀਂ ਚਮਕੌਰ ਸਾਹਿਬ ਦੇ ਜੇ ਦਰਸ਼ਨ ਕੀਤੇ, ਹੁਣ ਉੱਤੇ ਪ੍ਰਕਾਸ਼ ਹੈ ਨਾ ਜਿੱਥੇ ਖਾਲਸਾ ਜੀ, ਉੱਥੇ ਮਹਾਰਾਜ ਦਾ ਆਸਣ ਸੀ ਤੇ ਉਦੋਂ ਗੜ੍ਹੀ ਐ ਸੀ, ਉੱਚੀ ਗੜ੍ਹੀ ਸੀ ਜਿਵੇਂ ਆਪਣੀ ਛੱਤ ਹੈ, ਏਡੀ ਉੱਚੀ, ਥੱਲਿਓਂ ਮਿੱਟੀ ਨਾਲ ਭਰੀ ਹੋਈ, ਉੱਪਰਲੇ ਪਾਸੇ ਥੱਲੇ ਘੇਰੇ ਘੇਰੇ ਕਮਰੇ, ਉੱਪਰੋਂ ਐ ਛੱਤ ਤੇ ਛੱਤ ਦੇ ਵਿਚਾਲੇ ਜਿਵੇਂ ਚਬਾਰਾ ਪਾ ਲੈਂਦਾ ਕੋਈ ਵਿਚਾਲੇ, ਤੇ ਘੇਰੇ ਘੇਰੇ ਉਹਦੇ ਵਿਹੜਾ ਸੀ, ਉੱਥੇ ਅਜੇ ਵੀ ਉਵੇਂ ਹੈ। ਉਹ ਨਾਹਰ ਖਾਨ ਨੇ ਮਾੜੀ ਕਿਸਮਤ ਨੂੰ ਪੌੜੀ ਲਾ ਲਈ ਜਿੱਥੇ ਗੁਰੂ ਕਲਗੀਧਰ ਸਾਹਿਬ ਚਬਾਰੇ ਦੇ ਵਿੱਚ ਉੱਥੇ ਬਾਰੀ ਸੀ ਤੇ ਸਤਿਗੁਰੂ ਜੰਗ ਯੁੱਧ ਵੇਖ ਰਿਹਾ ਸੀ। ਜਦੋਂ ਇਹਨੇ ਪੌੜੀ ਲਾ ਕੇ ਖਾਲਸਾ ਜੀ ਇਹਨੇ ਸਿਰ ਤਾਂਹ ਚੁੱਕਿਆ ਨਾ ਐ ਕਰਕੇ, ਜੇ ਉਧਰੋਂ ਇਹ ਸਿਰ ਚੁੱਕਦਾ ਤੇ ਜਿਵੇਂ ਜਿਵੇਂ ਸਿਰ ਚੁੱਕਦਾ ਜਾਂਦਾ, ਆਪਾਂ ਜਦੋਂ ਕਿਸੇ ਚੀਜ਼ ਦੇ ਉਹਲੇ ਹੋਈਏ ਨਾ ਖਾਲ, ਜਦੋਂ ਆਪਾਂ ਐ ਉੱਚੇ ਹੁੰਨੇ ਉਹ ਅਗਲੀ ਚੀਜ਼ ਵੀ ਉਵੇਂ ਦਿਸਣ ਲੱਗ ਪੈਂਦੀ ਹੈ। ਜਿਵੇਂ ਜਿਵੇਂ ਪੌੜੀ ਚੜ੍ਹ ਕੇ ਤੇ ਜਦੋਂ ਇਹਨੇ ਸਿਰ ਤਾਂਹ ਚੁੱਕਿਆ ਤੇ ਕਲਗੀ ਦਿਸੀ ਗੁਰੂ ਕਲਗੀਧਰ ਸਾਹਿਬ ਦੀ। ਮਹਾਰਾਜ ਕਿਉਂ ਬੈਠੇ ਸਨ ਗੜ੍ਹੀ 'ਚ, ਸਾਹਮਣੇ ਬਿਲਕੁਲ ਨਾਲ ਹੀ ਲਾ ਬੈਠਾ ਪੌੜੀ।
ਉਧਰੋਂ ਖਾਲਸਾ ਜੀ ਸਾਰਾ ਸਿਰ ਬਾਹਰ ਕੱਢ ਲਿਆ ਤੇ ਸਾਹਮਣੇ ਗੁਰੂ ਕਲਗੀਧਰ ਸਾਹਿਬ ਮਹਾਰਾਜ ਜੀ। ਤੇ ਕਿਹੜਾ ਝੱਲੇ ਗੁਰੂ ਦੀ ਝਾਲਾ, ਪਾਤਸ਼ਾਹ ਦਾ ਪ੍ਰਤਾਪ ਹੀ ਇੰਨਾ ਸੀ ਵੀ ਐਨ ਜਦੋਂ ਮਹਾਰਾਜ ਦਾ ਚਿਹਰਾ ਵੇਖਿਆ, ਜਿਹੜਾ ਕਹਿੰਦਾ ਸੀ ਵੀ ਤੁਸੀਂ ਗਾਂਹ ਨਹੀਂ ਹੁੰਦੇ, ਮੈਂ ਕੱਢ ਕੇ ਲਿਆਉਣਾ ਅੰਦਰੋਂ ਸਿਰ ਵੱਢ ਕੇ ਗੋਬਿੰਦ ਰਾਏ ਦਾ, ਗੁਰੂ ਕਲਗੀਧਰ ਸਾਹਿਬ ਦਾ। ਜਦੋਂ ਖਾਲਸਾ ਜੀ ਤਾਂਹ ਚੜ੍ਹਿਆ ਤੇ ਲੱਤਾਂ ਕੰਬੀਆਂ। ਸਤਿਗੁਰੂ ਕੋਲ ਗੁਰਜ ਸੀ, ਜਿਹੜਾ ਆਪਾਂ ਹਨੂਮਾਨ ਕੋਲ ਵੇਖਦੇ ਹਾਂ, ਇਹ ਸ਼ਾਸਤਰ ਪਾਤਸ਼ਾਹ ਦੇ ਕੋਲ ਸੀ। ਮਹਾਰਾਜ ਨੇ ਜਦੋਂ ਚੁੱਕਿਆ ਗੁਰਜ ਤੇ ਜ਼ੋਰ ਦੀ ਸੱਜੇ ਹੱਥ ਨਾਲ ਸਿਰ 'ਚ ਮਾਰਿਆ ਤੇ ਹੱਥ ਛੁੱਟ ਗਏ, ਉੱਤੋਂ ਡਿੱਗਿਆ ਤੇ ਕੰਧ ਨਾਲ ਡਿੱਗ ਕੇ ਥਾਂ ਹੀ ਚੜ੍ਹਾਈ ਕਰ ਗਿਆ। ਇਹਦੇ ਮਗਰ ਸੀ ਔਰੰਗਜ਼ੇਬ ਦਾ ਸਭ ਤੋਂ, ਔਰੰਗਜ਼ੇਬ ਨੇ ਜਿਹੜੀ ਫੌਜ ਭੇਜੀ ਸੀ ਨਾ ਦਸ ਲੱਖ ਦਿੱਲੀਓਂ, ਉਹ ਆਪਦੀ ਫੌਜ ਚੋਂ ਚੋਟੀ ਦਾ ਜਰਨੈਲ, ਬੱਤੀ ਲੱਖ ਫੌਜ ਸੀ ਔਰੰਗੇ ਕੋਲ, ਬੱਤੀ ਲੱਖ ਦੇ ਵਿੱਚੋਂ ਚੋਟੀ ਦਾ ਜਰਨੈਲ ਸੀ ਖਵਾਜਾ ਮਰਦੂਦ, ਉਹ ਭੇਜਿਆ ਸੀ ਦਿੱਲੀਓਂ। ਤੇ ਜਦੋਂ ਨਾਹਰ ਖਾਂ ਪੌੜੀ ਲਾ ਕੇ ਤਾਂਹ ਚੜ੍ਹਦਾ ਸੀ, ਇਹ ਮਗਰ ਖੜਾ ਸੀ ਵੀ ਮੈਂ ਵੀ ਅੱਧ 'ਚ ਵੀ ਆ ਗਿਆ ਸੀ। ਜਦੋਂ ਪਾਤਸ਼ਾਹ ਨੇ ਗੁਰਜ ਮਾਰਿਆ ਨਾ, ਨਾਹਰ ਖਾਂ ਦਾ ਸਿਰ ਪਾੜ ਕੇ ਤੇ ਵਗਾ ਕੇ ਉਹ ਗੜ੍ਹੀ ਦੀ ਕੰਧ ਨਾਲ ਹੀ ਡਿੱਗ ਪਿਆ। ਤੇ ਜਿਹੜਾ ਮਗਰ ਸੀ ਉਹ ਚੜ੍ਹਦਾ ਆਉਂਦਾ ਖਵਾਜਾ ਮਰਦੂਦ, ਉਹ ਪੌੜੀ ਤੋਂ ਛਾਲ ਮਾਰ ਕੇ ਤੇ ਭੱਜ ਕੇ ਲੁੱਕ ਗਿਆ। ਸੱਚੇ ਪਾਤਸ਼ਾਹ ਨੇ ਜ਼ਿਕਰ ਕੀਤਾ ਇਹਦਾ ਜ਼ਫਰਨਾਮੇ 'ਚ। ਮਹਾਰਾਜ ਕਹਿੰਦੇ ਔਰੰਗਿਆ, ਤੂੰ ਦਸ ਲੱਖ ਫੌਜ ਦੇ ਕੇ ਜਿਹਨੂੰ ਭੇਜਿਆ ਉਹ ਮਰਦ ਨਹੀਂ ਨਿਕਲਿਆ। ਜੇ ਕਿਤੇ ਸਾਡੇ ਸਾਹਮਣੇ ਖੜਦਾ ਇੱਕ ਤੀਰ, ਉਹ ਚੜ੍ਹ ਕੇ ਆਇਆ, ਉਹਨੂੰ ਉਹ ਇੱਕ ਵਾਰੀ ਵੇਂਹਦਾ ਤਾਂ ਸਹੀ, ਸਾਡੇ ਤੀਰ ਅੱਗੇ ਖੜਦਾ, ਇੱਕ ਤੀਰ ਅਸੀਂ ਉਹਨੂੰ ਵੀ ਦਿੰਦੇ, ਪਰ ਤੇਰਾ ਬੰਦਾ ਲੁਕ ਗਿਆ ਇਸ ਲਈ ਅਸੀਂ ਉਹਨੂੰ ਖਾਰਜ ਕਰ ਦਿਓ, ਮਰਦ ਨਹੀਂ ਹੈ। ਸਵਾਦ ਸੀ, ਚੜ੍ਹ ਕੇ ਆਇਆ ਤੇ ਸਾਡੇ ਸਾਹਮਣੇ ਖੜਦਾ। ਏਦਾਂ ਖਾਲਸਾ ਜੀ ਵੀ ਕਹਿਣ ਤੋਂ ਭਾਵ ਇੱਥੇ ਜੇਕਰ ਗੁਰਬਾਣੀ ਵਿੱਚ ਪ੍ਰੇਮ ਦਾ ਆਇਆ ਹੈ ਵੀ ਪ੍ਰੇਮ ਪਾਤਸ਼ਾਹ ਜੀ ਦੇ ਸਿੰਘਾਂ ਦਾ ਇੰਨਾ, ਜਦੋਂ ਸਾਰੇ ਸਿੰਘ ਫਿਰ ਅੱਛਾ ਜਦੋਂ ਅੰਦਰ ਨਾ ਵੜ ਹੋਇਆ, ਅੰਦਰੋਂ ਗੋਲੀਆਂ ਮੁੱਕ ਚੁੱਕੀਆਂ ਸੀ। ਤੇ ਸ਼ਸਤਰ ਦੋ ਤਰ੍ਹਾਂ ਦਾ ਹੁੰਦਾ, ਇੱਕ ਹੁੰਦਾ ਸ਼ਸਤਰ, ਇੱਕ ਹੁੰਦਾ ਅਸਤਰ। ਜਿਹੜੀ ਬੰਦੂਕ ਹੁੰਦੀ ਹੈ ਅਸਤਰ ਚ ਆਉਂਦੀ, ਅਸਤਰ ਹੁੰਦਾ ਜਿਹੜਾ ਇੱਥੋਂ ਖੜ ਕੇ ਮਾਰਨਾ ਤੇ ਉਹਦੀ ਮਾਰ ਦੂਰ ਜਾਵੇ, ਜਿਵੇਂ ਬੰਦੂਕ ਹੋਈ, ਬਰਛਾ ਹੋਇਆ, ਤੀਰ ਹੋਇਆ। ਸ਼ਸਤਰ ਹੁੰਦਾ ਜਿਹੜਾ ਗਾਤਰੇ ਪਾਇਆ ਤੇ ਜਿੰਨਾ ਚ ਹੱਥ ਕੋਲ ਹੀ ਵਾਰ ਕਰਦਾ। ਇੱਕ ਸ਼ਸਤਰ ਅਸਤਰ ਹੁੰਦਾ ਵੀ ਦੋਵੇਂ ਕੰਮ ਕਰੇ, ਜਿਵੇਂ ਬਰਛਾ ਇੱਥੇ ਵੀ ਘੁਮਾ ਲਓ, ਦੂਰ ਵੀ ਮਾਰ ਲਓ, ਆ ਚੱਕਰ ਸੀ ਸੀਸ ਵਾਲਾ ਹੀ ਸ਼ਸਤਰ ਅਸਤਰ ਚ ਆ ਜਾਂਦਾ। ਅੰਦਰੋਂ ਅਸਤਰ ਭਾਵ ਗੋਲੀ ਤੀਰ ਮੁੱਕਣ ਲੱਗ ਪਿਆ ਸੀ। ਫਿਰ ਇੱਕ ਦਿਨ ਟਲ ਗਿਆ, ਰਾਤ ਪੈ ਗਈ। ਅਗਲੇ ਦਿਨ ਇਹ ਯੁੱਧ ਦਾ ਨਿਰਣਾ ਪਾਤਸ਼ਾਹ ਨੇ ਕੀਤਾ ਵੀ ਪੰਜਾਂ ਪੰਜਾਂ ਸਿੰਘਾਂ ਦਾ ਜਥਾ ਜਾਊਗਾ ਬਾਹਰ ਚਮਕੌਰ ਦੀ ਗੜ੍ਹੀ ਚੋਂ। ਸਭ ਤੋਂ ਪਹਿਲਾਂ ਭਾਈ ਧਰਮ ਸਿੰਘ ਸਾਹਿਬ ਜੀ ਗਏ, ਪੰਜ ਸਿੰਘਾਂ ਦਾ ਜਥਾ ਲੈ ਕੇ ਇਦਾਂ ਜਾਂਦੇ ਗਏ ਖਾਲਸਾ ਜੀ। ਦੂਜਾ ਕੇ ਤੀਜਾ ਜਥਾ ਫਿਰ ਧੰਨ ਗੁਰੂ ਕਲਗੀਧਰ ਸਾਹਿਬ ਨੇ ਜੇਠੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਸਾਹਿਬ ਨੂੰ ਤੋਰਿਆ, ਚਾਰ ਨਾਲ ਸਿੰਘ ਦਿੱਤੇ, ਪੰਜਵੇਂ ਬਾਬਾ ਜੀ।
ਜੰਗ ਦੇ ਮੈਦਾਨ ਵਿੱਚ ਜਦੋਂ ਬਾਬਾ ਅਜੀਤ ਸਿੰਘ ਸਾਹਿਬ ਜੀ ਉਤਰੇ, ਮਹਾਰਾਜ ਤੋਂ ਇੱਕ ਪੋਟਾ ਉੱਚਾ ਸੀ ਬਾਬਾ ਅਜੀਤ ਸਿੰਘ ਸਾਹਿਬ ਦਾ ਕੱਦ ਗੁਰੂ ਕਲਗੀਧਰ ਸਾਹਿਬ ਤੋਂ ਇੱਕ ਪੋਟਾ, ਤੇ ਸ਼ਕਲ ਬਾਬਾ ਅਜੀਤ ਸਿੰਘ ਸਾਹਿਬ ਦੀ ਇਨ ਬਿਨ ਗੁਰੂ ਕਲਗੀਧਰ, ਕਿਉਂਕਿ ਗੱਭਰੂ ਸਨਗੇ, ਅਠਾਰਾਂ ਵਰਿਆਂ ਦੇ ਲਾਗੇ ਉਮਰ ਸੀ। ਜਦੋਂ ਸੱਚੇ ਪਾਤਸ਼ਾਹ ਮਹਾਰਾਜ ਦਾ ਸਾਹਿਬਜ਼ਾਦਾ ਜੰਗ ਦੇ ਮੈਦਾਨ 'ਚ ਉਤਰਿਆ, ਫਿਰ ਕੌਣ ਖੜੇ? ਭਾਜੜਾਂ ਪੈ ਗਈਆਂ ਵੀ ਗੁਰੂ ਗੋਬਿੰਦ ਆਪ ਉਤਰ ਆਏ ਆ, ਕੋਈ ਡਰਦਾ ਨਾ ਨਾ ਹੋਵੇ। ਖਵਾਜਾ ਮਰਦੂਦ ਪੁੱਛਦਾ ਵੀ ਇਹ ਗੁਰੂ ਕੀ ਲੋੜ ਪੈ ਗਈ ਗੁਰੂ ਨੂੰ ਆਪ ਜੰਗ ਦੇ ਮੈਦਾਨ 'ਚ? ਫਿਰ ਜਿਹੜਾ ਖਾਲਸਾ ਜੀ ਇਹ ਸੀ ਨਾ ਵਜ਼ੀਰ ਖਾਂ ਵਜੀਦਾ, ਇਹਨੇ ਵੇਖਿਆ ਸੀ ਗੁਰੂ ਕਲਗੀਧਰ ਸਾਹਿਬ ਦਾ ਪਰਿਵਾਰ ਸਾਹਿਬ ਇਹ, ਕਿਉਂਕਿ ਵਿੱਚ ਜਿਹੜੇ ਹੁੰਦੇ ਆ ਟੌਟ ਲੋਕ, ਉਹ ਆਉਂਦੇ ਜਾਂਦੇ ਸੀ ਅਨੰਦਪੁਰ ਸਾਹਿਬ, ਉਹ ਫਿਰ ਟੌਟ ਸੱਦੇ ਗਏ ਵੀ ਤੁਸੀਂ ਸ਼ਨਾਖਤ ਕਰੋ ਵੀ ਇਹ ਕੌਣ ਹੈ। ਉਹਨਾਂ ਟੌਟਾਂ ਦੱਸਿਆ ਵੀ ਇਹ ਜਿਹੜੇ ਕੋਈ ਦੋਗਲੇ ਹੁੰਦੇ ਆ ਸੀ I D, ਉਹਨੂੰ ਕਹਿੰਦੇ ਤੁਸੀਂ ਦੱਸੋ। ਕਹਿੰਦੇ ਜੀ ਇਹ ਉਹ ਹੈ ਗੁਰੂ ਕਲਗੀਧਰ ਸਾਹਿਬ ਦਾ ਵੱਡਾ ਸਾਹਿਬ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਨਹੀਂ ਹੈ। ਫਿਰ ਇਹਨਾਂ ਆਪਦੇ ਜੰਗੀ ਜਰਨੈਲ ਮੈਦਾਨ 'ਚ ਤਾਰੇ, ਹੱਥ ਨਾ ਆਏ ਬਾਬਾ ਅਜੀਤ ਸਿੰਘ ਸਾਹਿਬ, ਪਿੱਛੇ ਹਟ ਕੇ ਘੇਰਾ ਬਣਾ ਕੇ ਤੇ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਇਕੱਲੇ ਨੂੰ ਘੇਰ ਕੇ ਬਾਬਾ ਅਜੀਤ ਸਿੰਘ ਸਾਹਿਬ ਨੂੰ ਬੱਤੀ ਲੱਖ ਬੰਦੇ ਨੇ। ਪਾਤਸ਼ਾਹ ਮਰਦਾ ਸਾਹਿਬ ਜਦੋਂ ਸ਼ਹੀਦ ਹੋਇਆ, ਗੁਰੂ ਕਲਗੀਧਰ ਸਾਹਿਬ ਗੜ੍ਹੀ ਦੀ ਉੱਚੀ ਮਮਟੀ 'ਚ ਖੜ ਕੇ ਵੇਂਹਦੇ ਰਹੇ, ਪੰਜ ਜਕਾਰੇ ਮਹਾਰਾਜ ਨੇ ਛੱਡੇ। ਤੇ ਮਹਾਰਾਜ ਨੇ ਤੁਰਨ ਲੱਗਿਆ ਆਖਿਆ ਸੀ ਅਜੀਤ ਸਿੰਘ ਨੂੰ, ਅਜੀਤ ਸਿੰਘ ਪੁੱਤ ਪਿੱਠ ਨਹੀਂ ਵਿਖਾਉਣੀ ਜੰਗ ਦੇ ਮੈਦਾਨ 'ਚ, ਜਦੋਂ ਤੂੰ ਸ਼ਹੀਦ ਹੋਵੇਂ ਤੇ ਤੇਰਾ ਮੂੰਹ ਸਾਡੇ ਵੱਲ ਹੋਵੇ, ਅਸੀਂ ਤੈਨੂੰ ਸ਼ਹੀਦ ਹੁੰਦਾ ਵੇਖਣਾ ਚਾਹੁੰਦੇ ਹਾਂ। ਤੇ ਜਦੋਂ ਬਾਬਾ ਅਜੀਤ ਸਿੰਘ ਸਾਹਿਬ ਨੇ ਆਖਿਆ, ਪਿਤਾ ਜੀ ਨਾਮ ਕਾ ਅਜੀਤ ਹੂੰ ਜੀਤਾ ਨਹੀਂ ਜਾਊਂਗਾ, ਪਿਤਾ ਜੀ ਮੈਂ ਤੁਹਾਡਾ ਪੁੱਤ, ਤੁਸੀਂ ਭੰਗਾਣੀ ਦਾ ਯੁੱਧ ਜਿੱਤੇ ਸੀ, ਮੇਰਾ ਜਨਮ ਹੋਇਆ ਸੀ, ਤੁਸੀਂ ਮੇਰਾ ਨਾਮ ਰੱਖਿਆ ਅਜੀਤ ਸਿੰਘ, ਵੀ ਜਿਹੜਾ ਜਿਹਨੂੰ ਕੋਈ ਜਿੱਤ ਨਹੀਂ ਸਕਦਾ। ਬਾਪੂ ਮੈਂ ਜਿੱਤਿਆ ਨਹੀਂ ਜਾਵਾਂਗਾ, ਜੇ ਮਾਨੋ ਮੈਨੂੰ ਕੋਈ ਜਿੱਤਣ ਦੀ ਕੋਸ਼ਿਸ਼ ਕਰੇਗਾ, ਨਾਮ ਕਾ ਅਜੀਤ ਹੂੰ ਜੀਤਾ ਨਹੀਂ ਜਾਊਂਗਾ, ਅਗਰ ਜੀਤਾ ਗਿਆ ਤਾਂ ਜੀਤਾ ਨਹੀਂ ਆਊਂਗਾ। ਮੈਨੂੰ ਮਰੇ ਨੂੰ ਪਿਤਾ ਜੀ ਕੋਈ ਜਿੱਤ ਲੈ, ਮੇਰੀ ਲਾਸ਼ ਜਦੋਂ ਸਰੀਰ 'ਚ ਜਾਨ ਨਾ ਰਹਿ ਗਈ ਕੋਈ ਨੇੜੇ ਆਊ, ਪਿਤਾ ਜੀ ਤੁਹਾਡੇ ਪੁੱਤ ਦੇ ਆਖਰੀ ਸਾਹ ਤੱਕ ਕੋਈ ਲਾਗੇ ਨਹੀਂ ਢੁੱਕਣ ਦਿਆਂਗਾ ਮੈਂ। ਕੀਤਾ ਬਚਨ ਸੂਰਬੀਰ ਬਚਨ ਕੇ ਬਲੀ, ਬਾਬਾ ਅਜੀਤ ਸਿੰਘ ਸਾਹਿਬ ਨੇ ਬਚਨ ਪੂਰਾ ਕੀਤਾ। ਜੰਗ ਦੇ ਮੈਦਾਨ 'ਚ ਆਖਰੀ ਸਾਹ ਤੱਕ ਕੋਈ ਲਾਗੇ ਨਹੀਂ ਢੁੱਕਾ, ਸ਼ਹੀਦ ਹੋਏ ਗੋਲੀਆਂ ਮਾਰ ਕੇ ਪਿੱਛੇ ਹਟ ਕੇ ਸ਼ਹੀਦ ਕੀਤਾ। ਮਹਾਰਾਜ ਵੇਖਿਆ ਪੰਜ ਜਕਾਰੇ ਛੱਡੇ, ਵੱਡੇ ਭਰਾ ਨੂੰ ਸ਼ਹੀਦ ਹੁੰਦਿਆਂ ਬਾਬਾ ਜੁਝਾਰ ਸਿੰਘ ਵੀ ਵੇਂਹਦੇ, ਜਿਨ੍ਹਾਂ ਦੀ ਉਮਰ ਚੌਦਾਂ ਸਾਲ ਹੈ।
ਇੱਕ ਜਥਾ ਮਹਾਰਾਜ ਨੇ ਹੋਰ ਭੇਜਿਆ। ਉਸ ਤੋਂ ਬਾਅਦ ਬਾਬਾ ਜੁਝਾਰ ਸਿੰਘ ਨੇ ਆਣ ਮਹਾਰਾਜ ਗੁਰੂ ਕਲਗੀਧਰ ਸਾਹਿਬ ਦੇ ਕੋਲ ਆ ਕੇ ਹੱਥ ਜੋੜੇ, ਪਿਤਾ ਜੀ ਹੁਣ ਮੈਨੂੰ ਆਗਿਆ ਬਖਸ਼ੋ ਜੰਗ ਦੇ ਮੈਦਾਨ ਦੀ। ਸਤਿਗੁਰੂ ਕਹਿੰਦੇ ਜੁਝਾਰ ਸਿੰਘ ਚੰਗਾ ਕੀਤਾ ਤੂੰ ਆ ਗਿਆ, ਜੇ ਅਸੀਂ ਆਵਾਜ਼ ਮਾਰਦੇ ਤੇ ਸੂਰਮੇ ਦੀ ਸੋਭਾ ਨਹੀਂ ਹੁੰਦੀ, ਜੰਗ ਦਾ ਮੈਦਾਨ ਹੋਵੇ ਤੇ ਉਹਨੂੰ ਆਵਾਜ਼ ਮਾਰ ਕੇ ਕਹਿਣਾ ਹੋਵੇ ਗਾਂਹ ਹੋ, ਉਹ ਕਾਹਦਾ ਸੂਰਮਾ? ਵੀ ਜੰਗ ਦਾ ਮੈਦਾਨ ਹੋਵੇ ਤੇ ਸੂਰਮੇ ਨੂੰ ਵੰਗਾਰ ਪਾਉਣੀ ਪਵੇ ਵੀ ਹੁਣ ਅੱਗੇ ਹੋ। ਰਣ ਦੇਖ ਸੂਰੇ ਚਿੱਤ ਉਲਾਸ, ਪੁੱਤਰ ਗੁਰਬਾਣੀ ਦਾ ਬਚਨ ਹੈ। ਜੰਗ ਦਾ ਮੈਦਾਨ ਵੇਖ ਕੇ ਸੂਰਮਿਆਂ ਨੂੰ ਚਾਉ ਚੜ੍ਹਦਾ ਹੈ। ਤੂੰ ਸਾਡੇ ਕੋਲ ਆ ਕੇ ਆਪ ਜੰਗ 'ਚ ਜਾਣ ਦੀ ਮੰਗ ਕੀਤੀ, ਸਾਨੂੰ ਖੁਸ਼ਾ ਹੋਇਆ। ਸਤਿਗੁਰਾਂ ਫਿਰ ਆਪਦੇ ਗਾਤਰੇ ਦਾ ਖੰਜਰ ਦੇ ਕੇ ਆਖਿਆ ਵੀ ਪੁੱਤਰ ਜਾਓ। ਜਦੋਂ ਬਾਬਾ ਜੁਝਾਰ ਸਿੰਘ ਤੁਰਨ ਲੱਗੇ ਨਾ, ਭਾਈ ਸੰਗਤ ਸਿੰਘ ਦੀ ਡਿਊਟੀ ਸੀ, ਡਿਉਢੀ ਦਾ ਦਰਵਾਜ਼ਾ ਖੋਲ੍ਹਦੇ ਸੀ ਜਦੋਂ ਫੌਜ ਆਉਂਦੀ ਸੀ ਨਾ, ਮਤਲਬ ਜਦੋਂ ਕਿਸੇ ਅੰਦਰੋਂ ਸਿੰਘਾਂ ਨੇ ਬਾਹਰ ਜਾਣਾ ਹੁੰਦਾ ਸੀ ਡਿਉਢੀ ਦਾ, ਉਦੋਂ ਫੌਜ ਬੂਹੇ ਤੱਕ ਸੀ, ਉੱਤੋਂ ਤੀਰ ਮਾਰਨ ਲੱਗ ਪਏ, ਫੌਜ ਪਿਛਾਂਹ ਹਟਾ ਕੇ ਫੇਰ ਦਰਵਾਜ਼ਾ ਖੋਲ੍ਹਦੇ ਸੀ ਵੀ ਅੰਦਰ ਨਾ ਵੜੋ। ਤੇ ਬਾਬਾ ਸੰਗਤ ਸਿੰਘ ਹੁਣੀ ਦਰਵਾਜ਼ਾ ਦਰਵਾਜ਼ੇ ਤੇ ਸੀ, ਅਰਲ ਅੰਦਰੋਂ ਲਾ ਦਿੰਦੇ ਸੀ। ਜਦੋਂ ਅੰਦਰੋਂ ਜਥਾ ਬਾਹਰ ਜਾਣਾ ਸੀ ਤੇ ਉੱਤੋਂ ਗੋਲੀਆਂ ਤੀਰ ਮਾਰ ਕੇ ਡਿਉਢੀ ਦਾ ਬੂਹਾ ਵਿਹਲਾ ਕਰਾ ਦਿੰਦੇ ਸੀ, ਫਿਰ ਬੂਹਾ ਖੋਲ੍ਹਦੇ, ਭੱਜ ਕੇ ਪੰਜ ਸਿੰਘ ਬਾਹਰ, ਫਿਰ ਬੂਹਾ ਬੰਦ ਕਰ ਲੈਂਦੇ ਸੀ। ਜਦੋਂ ਖਾਲਸਾ ਜੀ ਬਾਬਾ ਜੁਝਾਰ ਸਿੰਘ ਸਾਹਿਬ ਜੀ ਤੁਰੇ ਨਾ ਪੰਜ ਸਿੰਘਾਂ ਦਾ ਜਥਾ ਲੈ ਕੇ, ਭਾਈ ਸੰਗਤ ਸਿੰਘ ਸਾਹਿਬ ਨੇ ਬੂਹਾ ਨਾ ਖੋਲ੍ਹਿਆ, ਚਾਬੀ ਉਹਨਾਂ ਕੋਲ ਸੀ। ਮਹਾਰਾਜ ਕਹਿੰਦੇ ਸੰਗਤ ਸਿੰਘ ਬੂਹਾ ਖੋਲ੍ਹ, ਜੁਝਾਰ ਸਿੰਘ ਨੇ ਬਾਹਰ ਜਾਣਾ। ਭਾਈ ਸੰਗਤ ਸਿੰਘ ਕਹਿੰਦਾ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਛੱਡਿਆ ਗਿਆ ਹੈ, ਸਰਸਾ ਦੇ ਵਿੱਚ ਬਹੁਤ ਸਿੱਖ ਵਹਿ ਗਏ, ਕੀ ਪਤਾ ਬਾਬਾ ਫਤਿਹ ਸਿੰਘ ਤੇ ਜੋਰਾਵਰ ਸਿੰਘ ਦੋ ਛੋਟੇ ਤੇ ਮਾਤਾ, ਕਿਉਂਕਿ ਉਦੋਂ ਤੱਕ ਪਤਾ ਨਹੀਂ ਸੀ ਨਾ ਕਿੱਥੇ ਹੈ, ਵੀ ਕੀ ਪਤਾ ਮਾਤਾ ਜੀ ਤੇ ਛੋਟੇ ਭੁਜੰਗੀ ਸਾਹਿਬਜ਼ਾਦੇ ਆਪ ਜੀ ਦੇ ਸਰਸਾ ਨਦੀ 'ਚ ਹੀ ਜਲ ਪ੍ਰਵਾਹ ਹੋ ਗਏ। ਪਾਤਸ਼ਾਹ ਜੀ ਮੈਂ ਬੂਹਾ ਤਾਂ ਨਹੀਂ ਖੋਲ੍ਹਦਾ ਮਹਾਰਾਜ, ਬਾਬਾ ਅਜੀਤ ਸਿੰਘ ਸ਼ਹੀਦ ਹੋ ਗਏ, ਦੋਵਾਂ ਦਾ ਪਤਾ ਨਹੀਂ ਹੈ ਕਿ ਨਹੀਂ ਹੈ, ਇਹ ਨਿਸ਼ਾਨੀ ਇੱਕ ਰੱਖ ਲਓ ਆਪ ਜੀ। ਮਹਾਰਾਜ ਕਹਿੰਦੇ ਪਾਤਸ਼ਾਹ ਨੇ ਸੁਭੈਕ ਆਖਿਆ ਸੰਗਤ ਸਿੰਘ ਬੂਹਾ ਖੋਲੋ। ਫਿਰ ਭਾਈ ਸੰਗਤ ਸਿੰਘ ਕਹਿੰਦੇ ਮਹਾਰਾਜ ਮੰਨ ਲਓ ਜੰਗ ਦੇ ਵਿੱਚੋਂ ਦੋ ਚਾਰ ਪੰਜ ਸਿੰਘ ਬਚ ਜਾਂਦੇ ਜਾਂ ਨਹੀਂ ਵੀ ਬਚਦੇ, ਅਜੇ ਕਿੰਨੇ ਸਿੰਘ ਪਏ ਐ, ਤੀਹ ਦੇ ਲਾਗੇ ਸਿੰਘ ਅਜੇ ਜਿਉਂਦੇ ਐ।
ਸਾਨੂੰ ਲੋਕ ਆਖਣਗੇ ਵੀ ਜਦੋਂ ਕੜਾਹ ਪ੍ਰਸ਼ਾਦ ਖਾਣਾ ਸੀ ਅਨੰਦਪੁਰ ਸਾਹਿਬ ਰੌਣਕਾਂ ਮੇਲੇ ਸੀ, ਉਦੋਂ ਤਾਂ ਆਨੰਦ ਮਾਣਦੇ ਰਹੇ, ਤੇ ਜਦੋਂ ਲੜਨ ਦੀ ਵਾਰੀ ਆਈ ਤੁਸੀਂ ਚਾਲੀ ਚਾਲੀ ਸਾਲ ਦੇ, ਪੈਂਤੀ ਪੈਂਤੀ ਸਾਲ ਦੇ, ਤੇ ਤੁਹਾਨੂੰ ਸ਼ਰਮ ਨਾ ਆਈ ਵੀ ਗੁਰੂ ਕਲਗੀਧਰ ਸਾਹਿਬ ਦੇ ਸਾਹਿਬਜ਼ਾਦੇ ਨੂੰ ਜਾਣਾ ਪਿਆ। ਅਸੀਂ ਮਹਾਰਾਜ ਲੋਕਾਂ ਨੂੰ ਮੂੰਹ ਕੀ ਵਿਖਾਵਾਂਗੇ? ਦਰਵਾਜ਼ਾ ਪਾਤਸ਼ਾਹ ਜੀ ਮੈਂ ਤਾਂ ਨਹੀਂ ਖੋਲ੍ਹਦਾ ਵੀ ਜਦੋਂ ਸੰਸਾਰ ਅਸੀਂ ਕੀ ਮੂੰਹ ਵਿਖਾਵਾਂਗੇ, ਸਾਡੇ ਚਲੋ ਅਸੀਂ ਸ਼ਹੀਦ ਹੋ ਜਾਂਗੇ, ਸਾਡੇ ਪਰਿਵਾਰਾਂ ਨੂੰ ਲੋਕ ਮਿਹਣੇ ਮਾਰਨਗੇ ਵੀ ਇਹਨਾਂ ਨੇ ਆਪ ਦਾ ਆਪ ਲੁਕਾ ਲਿਆ ਤੇ ਮਹਾਰਾਜ ਦੇ ਪੁੱਤ ਤੇਰਾਂ ਸਾਲ ਦੇ ਭੁਝੰਗੀ ਨੂੰ ਜੰਗ 'ਚ ਤੋਰ ਦਿੱਤਾ। ਤੁਸੀਂ ਕਿੱਥੇ ਸੀ ਉਦੋਂ? ਸਾਨੂੰ ਲੋਕ ਪੁੱਛਣਗੇ ਜਦੋਂ ਬਾਬਾ ਜੁਝਾਰ ਸਿੰਘ ਗਏ ਤੇਰਾਂ ਸਾਲਾਂ ਦੇ, ਚੌਦਾਂ ਦੇ, ਜਿਹਨੂੰ ਚੱਜ ਨਾਲ ਜੰਗ ਵੀ ਨਹੀਂ ਕਰਨਾ ਆਉਂਦਾ, ਤੇ ਤੁਸੀਂ ਕਿੱਥੇ ਸੀ ਉਦੋਂ? ਮਹਾਰਾਜ ਸਾਥੋਂ ਮਿਹਣਾ ਨਹੀਂ ਲੈ ਹੋਣਾ ਸੰਸਾ ਪੰਥ ਦਾ। ਗੁਰੂ ਕਲਗੀਧਰ ਸਾਹਿਬ ਕਹਿੰਦੇ ਭਾਈ ਸੰਗਤ ਸਿਆਂ, ਤੁਸੀਂ ਸਾਨੂੰ ਮੱਥਾ ਟੇਕਦੇ ਹੋ, ਗੁਰੂ ਮੰਨਦੇ ਹੋ, ਸਾਡਾ ਰੁਤਬਾ ਤੁਹਾਥੋਂ ਵੱਡਾ ਹੈ। ਜੇ ਤੁਸੀਂ ਇਹ ਮਿਹਣਾ ਨਹੀਂ ਨਾ ਲੈ ਸਕਦੇ ਵੀ ਜਦੋਂ ਬਾਬਾ ਤੇਰਾਂ ਸਾਲਾਂ ਦਾ ਜੁਝਾਰ ਸਿੰਘ ਜੰਗ ਨੂੰ ਗਿਆ ਤੇ ਤੁਸੀਂ ਕਿੱਥੇ ਸੀ? ਜੇ ਤੁਸੀਂ ਇਹ ਮਿਹਣਾ ਨਹੀਂ ਲੈ ਸਕਦੇ ਤੇ ਮੈਂ ਤੁਹਾਡਾ ਗੁਰੂ ਹੋਣ ਦੇ ਨਾਤੇ ਮੈਂ ਵੀ ਇਹ ਮਿਹਣਾ ਨਹੀਂ ਲੈ ਸਕਦਾ ਵੀ ਮੈਨੂੰ ਕੋਈ ਇਹ ਨਾ ਆਖੇ ਵੀ ਆਪ ਲੋਕਾਂ ਦੇ ਪੁੱਤ ਮਰਵਾ ਕੇ ਤੇ ਆਪ ਦਾ ਪੁੱਤ ਜਿਉਂਦਾ ਕੱਢ ਲਿਆ ਗੜ੍ਹੀ ਦੇ ਵਿੱਚੋਂ। ਜੁਝਾਰ ਸਿੰਘ ਨੂੰ ਦੂਜੇ ਮਾਵਾਂ ਦੇ ਪੁੱਤ ਨਹੀਂ ਸਨ। ਫਿਰ ਭਾਈ ਸੰਗਤ ਸਿੰਘ ਕਹਿੰਦਾ ਮਹਾਰਾਜ ਗੱਲ ਇਹ ਆ ਵੀ ਇਹ ਤਾਂ ਬੇਨਤੀ ਮੈਂ ਕਰਦਾ ਵੀ ਮਾਂ ਪਿਓ ਨੂੰ ਚਾਅ ਹੁੰਦਾ ਪੁੱਤ ਦੇ ਵਿਆਹ ਦਾ। ਬਾਬਾ ਅਜੀਤ ਸਿੰਘ ਸ਼ਹੀਦ ਹੋ ਗਏ, ਛੋਟਿਆਂ ਦਾ ਪਤਾ ਨਹੀਂ, ਚਲੋ ਅੰਸ਼ ਰਹਿ ਜੂ, ਆਪ ਜੀ ਵਿਆਹ ਕਰ ਲਿਆ ਜੀ। ਪਾਤਸ਼ਾਹ ਕਹਿੰਦੇ ਸੰਗਤ ਸਿਆਂ ਅਸੀਂ ਵਿਆਹ ਵੇਖਾਂ ਕਰਾਂਗੇ, ਤੁਸੀਂ ਸਾਰੇ ਹੀ ਸਾਡੇ ਪੁੱਤ ਜੇ, ਆਉਣ ਵਾਲੇ ਸਮੇਂ 'ਚ ਠੀਕ ਆ ਸਾਡੇ ਚਾਰੇ ਸ਼ਹੀਦ ਹੋ ਜਾਣ, ਆਉਣ ਵਾਲੇ ਸਮੇਂ 'ਚ ਜਦੋਂ ਸਾਡੇ ਸਿੱਖ ਵਿਆਹ ਕਰਿਆ ਕਰਨਗੇ ਅਸੀਂ ਉਦੋਂ ਵਿਆਹ 'ਚ ਵਰਤ।